ਚਲੋ ਜੀ।
ਇੱਕ ਮਿੰਟ ਠਹਿਰੋ ਸਰ, ਠਹਿਰੋ ਜੀ।
ਨਾ ਨਾ ਜੀ।
ਸਰ, ਲਿਆਓ ਮਾੜਾ, ਅੱਗੇ ਲਿਆਓ ਜੀ।
ਤੂੰ ਕਿਤੇ ਵਿੱਚ ਤੁਰਿਆ ਫਿਰਦਾ, ਇੱਧਰ ਆ।
ਬੱਚੋ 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 ਬੱਚੋ, ਥੋੜਾ ਬਰਾਬਰ ਦੇ ਕਰ ਲਓ ਜੀ ਨਾਲ ਦੇ ਜੀ।
ਆ ਜਾਓ, ਤੁਹਾਡੀ ਵੀਡੀਓ ਕਿੱਧਰ ਆ?
ਭਾਜੀ ਆਇਓ।
ਸਰ, ਇੱਧਰ ਆਓ ਮਾੜਾ ਜਿਹਾ। ਥੋੜਾ ਅੱਗੇ ਕਰੋ ਨਾ, ਅੱਗੇ ਕਰੋ ਜੀ।
ਮਾੜੀ ਦੇ ਜਗ੍ਹਾ ਯਾਰ। ਹੋ ਗਿਆ ਵੀ?
ਜੀ ਸਰ।
ਚਲੋ ਜੀ ਸਰ।
ਪੁਲਿਸ ਸਟੇਸ਼ਨ ਸਦਰ ਦੇ ਵਿੱਚ ਮਰਾਡੋ ਚੌਂਕੀ ਦੇ ਏਰੀਆ ਦੇ ਵਿੱਚ ਈਸ਼ਰ ਨਗਰ ਪੁਲੀ ਤੇ ਰਾਤ ਨੂੰ ਤੇਈ ਤਰੀਕ ਦੀ ਰਾਤ ਨੂੰ ਤਕਰੀਬਨ ਡੇਢ ਪੌਣੇ ਦੋ ਵਜੇ ਦੇ ਕਰੀਬ ਇੱਕ ਵਿਅਕਤੀ ਸੋਨੂ ਸਿੰਘ, ਉਮਰ ਤਕਰੀਬਨ ਛੱਬੀ ਸਾਲ, ਸਨ ਆਫ ਰਾਮ ਪ੍ਰਤਾਪ ਉਰਫ ਗੁੱਡੂ, ਇਹ ਗੋਲ ਗੱਪਿਆਂ ਦੀ ਰੇਹੜੀ ਲਗਾਉਂਦਾ ਹੈ। ਉਸ ਏਰੀਆ ਦੇ ਵਿੱਚ ਇਹਨੇ ਗੋਲ ਗੱਪੇ ਦੀ ਰਾਤ ਨੂੰ ਰੇਹੜੀ ਲਗਾਈ ਹੋਈ ਸੀ ਕਿਉਂਕਿ ਅ, ਕੋਈ ਓਕੇਜ਼ਨ ਸੀ, ਮੇਲਾ ਚੱਲ ਰਿਹਾ ਸੀਗਾ, ਗੈਦਰਿੰਗ ਸੀ ਉੱਥੇ। ਅ, ਅਚਾਨਕ ਬਾਈਕ ਦੇ ਉੱਤੇ ਸਵਾਰ ਅ, ਦੋ ਜਾਣੇ ਅਨਨੋਨ ਅਣਪਛਾਤੇ ਬੰਦਿਆਂ ਨੇ ਆ ਕੇ ਗੋਲੀ ਮਾਰ ਕੇ ਸੋਨੂ ਨੂੰ ਅ, ਉਹ ਭੱਜ ਗਏ। ਸੋਨੂ ਨੂੰ ਸਿਵਲ ਹਸਪਤਾਲ ਇਮੀਡੀਏਟਲੀ ਉੱਥੇ ਲੋਕਲ ਦੇ ਵੱਲੋਂ ਲਿਜਾਇਆ ਗਿਆ ਤੇ ਪਰ ਉੱਥੇ ਜਾ ਕੇ ਉਹਦੀ ਡੈਥ ਹੋ ਗਈ, ਮੌਕੇ ਤੇ ਡੈਥ ਹੋ ਗਈ। ਕਮਿਸ਼ਨਰ ਸਾਹਿਬ ਦੀ ਹਦਾਇਤ ਮੁਤਾਬਕ ਉਹਨਾਂ ਨੇ ਜੋ ਟੀਮਸ ਬਣਾਈਆਂ, ਇਮੀਡੀਏਟਲੀ ਪੁਲਿਸ ਸਟੇਸ਼ਨ ਸਦਰ ਦੇ ਵਿੱਚ ਐਸਐਚਓ ਸਦਰ ਦੀ ਟੀਮ ਨੇ ਤੇ ਚੌਂਕੀ ਇੰਚਾਰਜ ਮਰਾਡੋ ਦੀ ਪੁਲਿਸ ਪਾਰਟੀ ਐਕਟੀਵੇਟ ਹੋ ਗਈ ਤੇ ਇਹਨਾਂ ਨੇ ਬੜੀ ਮੁਸਤੈਦੀ ਨਾਲ, ਬੜੀ ਫਾਸਟ ਕੰਮ ਕਰਦੇ ਹੋਏ ਆਪਣੀ ਪਾਰਟੀਆਂ ਤੋਂ ਅ, ਵੱਖ-ਵੱਖ ਜਗ੍ਹਾ ਦੇ ਉੱਤੇ ਰੇਡ ਕਰਵਾਈ। ਇਨਵੈਸਟੀਗੇਸ਼ਨ ਕਰਦੇ ਹੋਏ, ਸੀਸੀਟੀਵੀ ਫੁਟੇਜਸ, ਟੈਕਨੀਕਲ ਡਿਟੇਲਸ ਲੈਂਦੇ ਹੋਏ, ਹਿਊਮਨ ਇੰਟੈਲੀਜੈਂਸ ਦੇ ਉੱਤੇ ਵਰਕ ਕਰਦੇ ਹੋਏ ਚਾਰੋਂ ਤਰਫ ਇਹਨਾਂ ਨੇ ਆਪਣੇ ਸੋਰਸਿਸ ਕਾਇਮ ਕੀਤੇ ਤੇ ਵਿਦਇਨ ਅੱਠ ਆਵਰਸ, ਅੱਠ ਘੰਟੇ ਦੇ ਵਿੱਚ ਵਿੱਚ ਇਹਨਾਂ ਨੇ ਉਹ ਦੋਸ਼ੀ ਨੂੰ ਟਰੇਸ ਕਰਨ ਦੇ ਵਿੱਚ ਸਫਲ ਸਫਲਤਾ ਹਾਸਲ ਕੀਤੀ। ਇਹ ਦੋਸ਼ੀ ਜਿਹੜਾ ਇਹਦੇ ਵਿੱਚ ਨਿਕਲਿਆ, ਉਹ ਸੀਗਾ ਰਾਮ ਦਿਆਲ, ਜਿਹੜਾ ਕਿ ਰਿਸ਼ਤੇ ਦੇ ਵਿੱਚ ਮਰਨ ਵਾਲੇ ਸੋਨੂ ਸਿੰਘ ਦਾ ਸਹੁਰਾ ਲੱਗਦਾ ਸੀਗਾ, ਫਾਦਰ ਇਨ ਲਾਅ ਲੱਗਦਾ ਸੀ। ਸੋ ਵਜ੍ਹਾ ਰੰਜਿਸ਼ ਜਿਹੜੀ ਉਹ ਸਾਹਮਣੇ ਆਈ, ਉਹ ਇਹ ਸੀਗੀ ਵੀ ਸੋਨੂ ਸਿੰਘ ਨੇ ਫਰਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਕਿ ਨਿਭਾ ਨਾਮ ਦੀ ਲੜਕੀ ਦੇ ਨਾਲ ਮੈਰਿਜ ਕਰਵਾਈ ਸੀ, ਲਵ ਮੈਰਿਜ ਕਰਵਾਈ ਸੀਗੀ। ਇਹ ਬੇਸਿਕਲੀ ਠਾਕੁਰ ਨੇ ਯੂਪੀ ਤੋਂ, ਉੱਤਰ ਪ੍ਰਦੇਸ਼ ਤੋਂ, ਜਿਹੜੇ ਅ, ਲੜਕੇ ਵਾਲੇ ਸੋਨੂ ਸਿੰਘ ਡਿਸੀਜ਼ਡ ਹੈਗਾ ਤੇ ਜਿਹੜੇ ਅ, ਨਿਭਾ ਲੜਕੀ ਹੈ, ਇਹਨਾਂ ਦੀ ਫੈਮਿਲੀ ਬਿਹਾਰ ਤੋਂ ਬਿਲੋਂਗ ਕਰਦੀ ਹੈ, ਸਮਸਤੀਪੁਰ ਤੋਂ, ਇਹ ਕੁਸ਼ਵਾਹਾ ਨੇ।
ਸੋ ਇਹਨਾਂ ਦੀ ਜਿਹੜੀ ਮੈਰਿਜ ਨਾਲ ਅਸਹਿਮਤ ਹੁੰਦੇ ਹੋਏ ਜਿਹੜਾ ਇਹਦਾ ਫਾਦਰ ਸੀਗਾ, ਸਟੈਪ ਫਾਦਰ ਸੀ ਬੇਸਿਕਲੀ ਇਹ, ਇਹਦੀ ਉਮਰ ਰਾਮਦਿਆਲ ਦੀ, ਇਹਦੀ ਫਾਦਰ ਸਟੈਪ ਫਾਦਰ ਦੀ ਤਕਰੀਬਨ ਪੰਤਾਲੀ ਪੰਤਾਲੀ ਸਾਲ ਦੇ ਕਰੀਬ ਸੀ। ਇਹਨਾਂ ਨੂੰ ਇਹ ਐਕਸੈਪਟਡ ਨਹੀਂ ਸੀਗੀ, ਜਿਸ ਕਰਕੇ ਇਹਨਾਂ ਨੇ ਅ, ਮੌਕੇ ਦੀ ਭਾਲ ਕੀਤੀ ਵੀ ਮੈਂ ਕਦੋਂ ਆਪਣਾ ਬਦਲਾ ਪੂਰਾ ਕਰ ਸਕਾਂ, ਜਿਹਨੇ ਮੇਰੀ ਕੁੜੀ ਨਾਲ ਮੇਰੀ ਸਹਿਮਤੀ ਤੋਂ ਬ- ਅ, ਬਾਹਰ ਹੋ ਕੇ ਮੈਰਿਜ ਕਰਵਾਈ ਹੈ। ਸੋ ਰਾਮਦਿਆਲ ਨੇ ਅ, ਤੇਈ ਤਰੀਕ ਨੂੰ ਰਾਤ ਨੂੰ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਨਾਲ ਇਹਦੀ ਹੈਲਪ ਕੀਤੀ ਦੀਪਕ ਨਾਮ ਦੇ ਇੱਕ ਵਿਅਕਤੀ ਨੇ, ਜਿਹੜਾ ਕਿ ਅ, ਆਂਡਿਆਂ ਦੀ ਰੇਹੜੀ ਉੱਥੇ ਨਾਲ ਲਗਾਉਂਦਾ ਹੁੰਦਾ ਸੀ। ਤੇ ਦੀਪਕ ਰਾਮਦਿਆਲ ਦੇ ਨਾਲ ਸੰਪਰਕ ਦੇ ਵਿੱਚ ਆਇਆ ਅ, ਤੇ ਰਾਮਦਿਆਲ ਨੇ ਉਹਨੂੰ ਕੁਝ ਲਾਲਚ ਦੇ ਕੇ, ਕੋਈ ਸ਼ਰਾਬ ਦਾ ਜਾਂ ਪੈਸਿਆਂ ਦਾ ਲਾਲਚ ਦੇ ਕੇ ਉਹਨੂੰ ਆਪਣੇ ਨਾਲ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਰਾਜੀ ਕਰ ਲਿਆ। ਸੋ ਇਹਦੇ 'ਚ ਅ, ਇਹਨਾਂ ਨੇ ਜੋ ਪੁੱਛਗਿੱਛ ਦੇ ਵਿੱਚ ਹੁਣ ਤੱਕ ਸਾਹਮਣੇ ਆਇਆ ਉਹ ਇਹ ਹੈ ਵੀ ਇੱਕ ਪਿਸਟਲ ਜਿਹੜੀ ਯੂਜ਼ ਕੀਤੀ ਸੀ ਉਹ ਤਕਰੀਬਨ ਮਹੀਨਾ ਕੁ ਪਹਿਲਾਂ ਇਹਨਾਂ ਨੇ ਬਿਹਾਰ ਤੋਂ ਜਾ ਕੇ ਪੰਜਾਹ ਹਜ਼ਾਰ ਰੁਪਏ ਦੀ ਖਰੀਦੀ ਸੀ। ਇਹਨੇ ਰਾਮਦਿਆਲ ਨੇ ਪੈਸੇ ਪੂਸੇ ਇਕੱਠੇ ਕਰਕੇ ਪੰਜਾਹ ਹਜ਼ਾਰ ਰੁਪਏ ਦੀ ਇਹ ਜਿਹੜੀ ਇਲੀਗਲ ਵੈਪਨ ਬਿਹਾਰ ਤੋਂ ਜਾ ਕੇ ਜੋ ਲੈ ਕੇ ਆਇਆ, ਉਹਦੇ ਸੰਬੰਧ ਦੇ ਵਿੱਚ ਵੀ ਇਨਵੈਸਟੀਗੇਸ਼ਨ ਉਹ ਪੁਲਿਸ ਕਰ ਰਹੀ ਹੈ। ਉਹ ਕਿੱਥੋਂ ਲੈ ਕੇ ਆਇਆ, ਅਹ ਕੌਣ ਬੰਦਾ ਸੀ ਇਹਨੂੰ ਸਪਲਾਈ ਕਰਨ ਵਾਲਾ ਵੈਪਨ, ਉਹ ਵੀ ਜਲਦੀ ਸਾਹਮਣੇ ਆ ਜਾਊਗਾ ਜੀ।
ਸਰ, ਪਹਿਲਾਂ
ਤੇ ਇਹ ਜਿਹੜੀ ਵਾਰਦਾਤ ਅ, ਹੋਣ ਤੋਂ ਬਾਅਦ ਪੁਲਿਸ ਨੇ ਅਰੈਸਟ ਕੀਤੇ ਨੇ।